ਮਿੱਤਰੋ, ਨਵਾਂ ਵਲੌਗ, ਨਵੀਂ ਸ਼ੁਰੂਆਤ ਤੇ ਕਹਿੰਦੇ ਬਹੁਤ ਹੀ ਦਿਨਾਂ ਤੋਂ ਵਲੌਗ ਸਟਾਰਟ ਹੋ ਰਿਹਾ ਰੋਬਲੌਕਸ ਤੋਂ। ਤੇ ਜੋ ਬ੍ਰੋ, ਕਿਵੇਂ?
ਰੇਹ ਤੇ ਬੀ ਰੱਖ ਲਓ।
ਚਲੋ ਚਲੋ। ਤੇ ਜੋ ਬ੍ਰੋ, ਤੇ ਕਰੋ ਚੈੱਕ, ਚੱਲਦੇ ਕਣਕ ਬੀਜਣ ਆਪਣੀ। ਅੰਗਰੇਜ਼ ਕੇ ਪਿੰਡੋਂ ਆ ਗਏ ਸੀਗੇ। ਤੇ ਆਹ ਖੜਾ ਆਪਣਾ ਪੈਂਥਰ, ਤੇ ਕਰੋ ਚੈੱਕ। ਇੱਧਰ ਖੜਾ ਆਪਣਾ ਅਰਜਨ ਵੈਲੀ 605, ਜਿਹੜਾ ਉਹਦੇ ਲੈ ਕੇ ਆਏ ਸੀ। ਕਰੋ ਚੈੱਕ, ਹੈਂ, ਘੈਂਟ ਆ ਨਾ ਸਿਰਾ ਜੀ। ਦੇਖੋ, ਇਹ ਆਪਾਂ ਬੀਜਦੇ ਹੁਣ ਕਣਕ, ਚੱਲਦੇ ਆਂ, ਆ ਜਾਓ ਫਿਰ।
ਮਿੱਤਰੋ, ਚੱਲ ਰਿਹਾ ਕੰਮ ਕਹਿੰਦੇ ਜੋਰਾਂ ਸ਼ੋਰਾਂ ਨਾਲ ਰੌਣੀ ਵਾਲੇ ਵਾਹਨ 'ਚ, ਜਿਹੜਾ ਸੁਪਰ ਸੀਡਰ ਮਾਰ ਕੇ ਰੌਣੀ ਕੀਤੀ ਤੇ ਕਰ ਬਾਕੀ ਆਹ ਸਫਾਈ ਆਪਣੀ ਕੁਛ। ਆਏ ਹਾਏ, ਰੋਬਲੌਕਸ ਵੀ ਜਾਂਦਾ ਕੀ ਲੱਗੀ। ਕਰੋ ਚੈੱਕ ਬਾਕੀ। ਆਪਾਂ ਇਹ 1500 ਚੱਕਰ ਤੇ ਆ ਬਸ। ਭੋਰਾ ਚੱਕਰ ਡ੍ਰੌਪ ਨਹੀਂਗਾ, ਪੂਰਾ ਸਹੀ ਆ। ਓਕੇ ਦੀਆਂ ਸਹੀ ਹੈਗਾ ਜੀ। ਚੋਬਰੋ, ਤੇ ਕਹਿੰਦੇ ਅੱਧਾ ਕਿੱਲਾ ਆਪਣਾ ਵਾ ਬੀਜਿਆ ਗਿਆ ਤੇ ਸਹੀ ਆ ਬਾਕੀ ਕੰਮ, ਓਕੇ ਰਿਪੋਰਟਾਂ। ਤੇ ਕੀ ਕਹਿੰਦੇ ਆ, ਇਹ ਤੇ ਆਪਾਂ ਚੁੰਡਾਂ ਨਹੀਂ ਲਾਈਆਂ। ਇਹ ਬਗੈਰ ਚੁੰਡਾਂ ਤੋਂ ਹੀ ਆਪਾਂ ਵਾਹਤੀ ਆ, ਕਿਉਂਕਿ ਇਹ ਥਾਂ ਸੀਗਾ ਥੋੜਾ, ਅੱਧਾ ਕੁ ਕਿੱਲਾ ਹੀ ਸੀ ਤੇ ਬੈਕ ਕਰ ਕਰ ਲਾਤਾ। ਤੇ ਇਹ ਕਿਹਾ ਚਾਰ ਚਾਰ ਗੇੜੇ ਤਾਂ ਆਉਣੇ ਆ, ਵੱਧ ਤੋਂ ਵੱਧ ਪੰਜ ਪੰਜ। ਤੇ ਚਲੋ ਕੋਈ ਨਹੀਂ, ਉਹ ਵੱਡੇ ਕਿੱਲੇ 'ਚ ਵਲਾਂਗੇ ਹੁਣ ਘੇਰਾ ਤੇ ਉਹਦੀਆਂ ਲਾਵਾਂਗੇ ਚੁੰਡਾਂ। ਠੀਕ ਹੈ ਜੀ। ਤੇ ਬਾਕੀ ਦੇਖੋ, ਸਹੀ ਆ ਕੰਮ ਪੂਰਾ ਵਧੀਆ। ਹਾਂਜੀ ਚੋਬਰੋ, ਤੇ ਹੁਣ ਆਪਾਂ ਬਈ ਇੱਧਰ ਆ ਗਏ ਸੀ ਅਗਲੇ ਕਿੱਲੇ 'ਚ, ਉਹ ਆਪਾਂ ਨਵੇੜ ਆਂਦਾ। ਸਫਾਈ ਪੂਰੀ ਗੁੱਡ ਆ ਤੇ ਓਕੇ ਰਿਪੋਰਟਾਂ। ਤੇ ਉਹੀ ਚੱਕਰ ਆਪਣੇ 1400-1500 ਬਸ ਇੱਥੇ ਕੀ ਹੁੰਦੇ ਆ, ਕਿਉਂਕਿ ਪੂਰੇ 1400 ਦੇ ਆਪਣੇ ਇਹ 540 ਚੱਕਰ ਪੂਰੇ ਕਰ ਦਿੰਦਾ ਵਾ ਟਰੈਕਟਰ। ਤੇ ਬਸ ਇੱਥੇ ਸਹੀ ਆ ਪੂਰੇ। ਬਸ 1450 ਤੇ ਜਾਂ ਹੋਵੇ ਬਸ, ਤਾਂ ਵੀ ਓਕੇ ਆ। ਵਾਹਨ ਚ ਮਿੱਤਰੋ ਆਪਣੇ ਦੂਸਰੇ ਵਾਹਨ ਨਾਲ ਉਹ ਪਰਾਲੀ ਬਹੁਤ ਹੀ ਜ਼ਿਆਦਾ ਸੀ ਤੇ ਆਪਾਂ ਸੁਪਰ ਸੀਡਰ ਮਾਰ ਕੇ ਕੀਤੀ ਰੌਣੀ। ਤੇ ਸੁਪਰ ਸੀਡਰ ਕਈ ਵਾਰ ਨਾ ਜਿੱਥੇ ਮਸ਼ੀਨ ਖੜਦੀ ਹੈ, ਲਿੱਦ ਲੁੱਦ ਜੀ ਹੁੰਦੀ ਆ ਜ਼ਿਆਦੇ, ਸੁਪਰ ਸੀਡਰ ਨੇ ਉਹ ਮਿੱਟੀ 'ਚ ਨਹੀਂ ਮਿਲਾਈ ਤੇ ਉਹ ਮਿੱਤਰੋ ਪਾਣੀ ਨਾਲ ਗਲੀ ਨਹੀਂ, ਪਾਣੀ ਉਹਦੇ ਉੱਪਰ ਨਹੀਂ ਗਿਆ। ਤੇ ਇਸ ਕਰਕੇ ਆਪਾਂ ਓਨੀਆਂ ਓਨੀਆਂ ਢੇਰੀਆਂ ਨੂੰ ਅੱਗ ਲਾਤੀ ਆ ਤੇ ਥੋੜੀਆਂ ਥੋੜੀਆਂ ਨੂੰ ਲਾਤੀ।
ਸਫਾਈ ਜੀ ਵਧੀਆ ਆਉਂਦੀ ਆ। ਤੇ ਜਿਹਨੂੰ ਜੇ ਆਪਾਂ ਅੱਗ ਨਾ ਲਾਈਏ ਤੇ ਪਰਾਲੀ ਦਾ ਏਦਾਂ ਗੁੱਛਾ ਜਿਹਾ ਬਣ ਜਾਂਦਾ ਵਾ। ਤੇ ਇੱਥੇ ਮੁੜ ਕੇ ਦਾਣਾ ਉੱਤੇ ਹੀ ਰਹਿ ਜਾਂਦਾ ਤੇ ਬਾਅਦ ਚ ਦਾਣਾ ਗਲ ਗੁਲ ਜਾਂਦਾ ਵਾ, ਉਗਦਾ ਨਹੀਂ। ਇਸ ਕਰਕੇ ਮਾੜੀ ਮੋਟੀ ਅੱਗ ਤਾਂ ਜਾਇਜ਼ ਆ ਯਾਰ ਸਫਾਈ ਲਾਉਣ ਲਈ। ਬਾਕੀ ਕਰੋ ਚੈੱਕ। ਤੇ ਬੀਜ ਕੇ ਆਪਾਂ ਹੋ ਗਏ ਆ ਫ੍ਰੀ, ਜਿੰਨੇ ਕੁ ਅੱਜ ਬੀਜਣੇ ਸੀ। ਹੁਣ ਆਪਾਂ ਜਾਣਾ ਵਾ ਪੈਂਥਰ ਦੀ ਸਰਵਿਸ ਕਰਾਉਣ। ਤੇ ਹੁਣ ਆਪਾਂ ਹੋ ਗਏ ਰੋਬਲੌਕਸ ਤੇ ਪੈਂਥਰ ਚਲਾ ਰਿਹਾ ਅੰਗਰੇਜ਼। ਤੇ ਆ ਜਾਓ, ਚਲੋ ਚੱਲਦੇ ਆਂ ਤੁਰੇ। ਜੀ ਮਿੱਤਰੋ, ਤੇ ਕਹਿੰਦੇ ਅੱਜ ਆਪਾਂ ਪਰਖਣਾ 750 ਦਾ RX ਦਾ ਜ਼ੋਰ। ਤੇ ਕਹਿੰਦੇ ਤਵੀਆਂ ਲੈ ਆਂਦੀਆਂ ਮਿੱਤਰੋ, 16 ਹੀ ਮਿਲੀਆਂ, 16 ਹੀ ਆ, ਹਾਂ। ਤੇ ਹੁਣ ਦੇਖਦੇ ਆ, ਚਲਾਉਣੇ ਆ। ਵਾਹਣ ਵੀ ਗਿੱਲਾ ਵਾ ਵਾ, ਬਹਿੰਦੇ ਆ ਟਾਇਰ, ਆਹ ਦੇਖ ਲਓ। ਦੇ ਇਹ ਕੀ ਬਣਦਾ ਕੀ ਨਹੀਂ। ਹਾਂ, ਆ ਜਾਓ।
ਆਏਂ ਤਵੀਆਂ ਇਕੱਠੀਆਂ ਹੁੰਦੀਆਂ ਏ।
ਪਤਾ ਲੱਗਦਾ ਪਿਆ ਵਾ ਮੋਟੇ ਹੋਏ ਬੰਦੇ ਦਾ, ਤਵੀਆਂ ਇਕੱਠੀਆਂ ਕਰਦੇ ਵੀ ਕੰਮ ਆਉਂਦੇ ਗਾਰੇ ਦੇ।
ਆਹ ਦੇਖੋ, ਸਨੈਪਾਂ ਵੀ ਬਣ ਰਹੀਆਂ ਤਵੀਆਂ ਇਕੱਠੀਆਂ ਕਰਨ ਦੀਆਂ। ਲੈਟ ਲੈਟ ਕੇ ਦੇਖੋ, ਆਹ ਦੇਖੋ, ਆਹ ਦੇਖੋ। ਲੈ ਕਿਵੇਂ ਬੁੜਕਦਾ, ਕਿਵੇਂ ਬੁੜਕਦਾ ਦੇਖ।
ਮਾੜਾ ਜਿਹਾ ਜ਼ੋਰ ਲਾ ਸਾਹਮਣੇ, ਇਧਰੋਂ ਲਾ ਯਾਰ।
ਓਏ ਜੋ ਬ్రో, ਕਰਤੀਆਂ ਰੇਸਾਂ ਰੂਸਾਂ ਫਿੱਟ, ਉਧਰ ਚੇਂਜਰ ਵਾਲਾ ਉਹ ਲਾਲ ਕਰਤਾ। ਕਰੋ ਚੈੱਕ, ਸਰਾ ਨਾ ਘੈਂਟ ਚੀਜ਼ ਆ। ਬ్రో, ਆ ਗਈ ਰੋਬਲੌਕਸ ਦੀ ਵਾਰੀ, ਹੁਣ ਇਹਦੇ ਲਾਉਣੇ ਆ। ਕਰੋ ਚੈੱਕ, ਨੈਚੁਰਲ ਟਾਈਟੇਨੀਅਮ ਇਹਨੂੰ ਕਹਿੰਦੇ ਕਿ ਕਾਰਬਨ ਫਾਈਬਰ, ਪਤਾ ਨਹੀਂ ਕੀ ਆ। ਘੈਂਟ ਚੀਜ਼ ਆ। ਚੈੱਕ ਮਿੱਤਰੋ, ਕਰ ਦਈਏ ਅਨਬਾਕਸ, ਮਾਈਕ ਆਪਣੇ ਹੋ ਗਏ। ਆ ਕਰੋ ਚੈੱਕ, ਓ ਹੋ ਹੋ ਹੋ, ਕਿਆ ਗੱਲਾਂ ਬਾਤਾਂ ਨੇ। ਸਿਰਾ ਗੱਲਬਾਤ ਹੈ, ਠੀਕ ਹੈ ਯਾਰ। ਤੇ ਖੜ ਜਾਓ, ਖੋਲ ਹੀ ਲਈਏ ਬੱਲਾਂ ਨੂੰ। ਉਹ ਨਿਕਲਿਆ ਭਰਾਵਾ, ਕਾਹਤੋਂ ਲਹੂ ਪੀ ਜਾਂਦਾ? ਕਰੋ ਚੈੱਕ ਜੋ ਬ్రో, ਤੇ ਮੋਡੀਫਿਕੇਸ਼ਨ ਚੱਲੀ ਜਾ ਰਹੀ ਹੈ
ਹਾਂ, ਇਹਨੂੰ ਉਹ ਥਾਂ ਤੇ ਲਾ ਜਿੱਥੇ ਸਾਈਨ ਤਾਂ ਨਹੀਂ ਆਉਂਦਾ ਕੋਈ ਇੱਥੇ।
ਨਾ, ਸਾਈਨ ਸੂਨ ਦਾ ਕੋਈ।
ਚੱਲ।
ਨਹੀਂ, ਸਾਈਨ ਇਹਦੇ ਕੋਈ ਨਹੀਂ ਆਉਂਦਾ, ਪਤਾ ਨਹੀਂ ਮੀਟਰਾਂ 'ਚ ਦਿੱਤੇ ਆ, ਪਰ ਸਾਈਨ ਆਉਂਦਾ ਨਹੀਂ।
ਨਾ, 4x4 ਜੋ ਲਾ ਦੋ, ਉਹ ਨਹੀਂ ਆਉਂਦਾ।
ਕੋਈ ਵੀ ਨਹੀਂ ਮੈਂ ਏਜੰਸੀ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ।
ਆਉਂਦਾ। ਫਿਰ ਇਧਰਲੇ ਪਾਸੇ ਲਾ ਦੇ ਕਿ ਇੱਧਰ ਆਉਂਦੇ ਆ?
ਇੱਕ ਮਿੰਟ, ਸਾਰੇ ਚੈੱਕ ਕਰ ਲਓ।
ਆਵਾਜ਼ ਟੈਸਟ ਕਰੋ।
ਉਹ ਵੀ ਆਉਂਦਾ, ਉਹਦੇ ਉੱਤੇ ਲਾਉਣ ਲੱਗਾ ਸੀ।
ਮਾਈਕਾਂ ਦੀ ਕਿੱਦਾਂ ਆ ਰਹੀ।
ਬੈਟਰੀ ਵਾਲੇ ਦੇ, ਹਾਂ, ਪਾਸੇ ਲਾਈਂ ਜਿੱਥੇ ਨਾ ਕੁਛ
ਜਿੱਥੇ ਫੋਨ ਡਿੱਗੇ ਨਾ, ਛੇਤੀ ਹੱਥ ਲੱਗ ਜੇ।
ਥੱਲੇ ਨੂੰ ਰੱਖ।
ਜੇ ਡਿੱਗੇ ਤਾਂ।
ਪੀਟੀਓ ਵਾਲਾ ਗੇਅਰ ਲੱਗਦਾ ਇਹਦੇ।
ਉਰਾਂ ਨੂੰ ਕਰਕੇ ਲਾ।
ਨਹੀਂ, ਉਹ ਦੂਸਰਾ ਸਾਈਨ ਫੇਰ ਵੀ ਨਹੀਂ ਜਗਦਾ। ਗੇਅਰ ਲਾ ਨਾ ਲਾ।
ਭਰਾ, ਹਾਂ, ਇੱਥੇ ਕੀ ਕਰਦੇ ਆ। ਚੱਲ।
ਤੇ ਆਵਾਜ਼ ਦੀ ਕੁਆਲਿਟੀ ਤੁਹਾਨੂੰ ਅੱਜ ਵਧੀਆ ਲੱਗ ਰਹੀ ਹੋਊਗੀ। ਤੇ ਉਹ ਤੁਹਾਨੂੰ ਦਿਖਾਇਆ ਵਲੌਗ ਦੇ ਅੱਗੇ, ਆਪਾਂ ਅਨਬਾਕਸਿੰਗ ਕੀਤੀ ਆਪਣੇ ਹਾਲੀਲੈਂਡ ਮਾਈਕ ਦੀ। ਤੇ ਬਾਕੀ ਇੱਧਰ ਦਵਾਈ ਲੱਗ ਰਹੀ ਆ ਬੀ ਨੂੰ, ਤੇ ਦਵਾਈ ਲਾ ਕੇ ਕੰਮ ਖਿੱਚੀ ਜਾਂਦੇ ਚੋਬਰ ਹੋਣੀ ਤੇ ਅੰਗਰੇਜ਼ ਹੋਣੀ। ਤੇ ਰੇਹ ਪਾਤਾ, ਰੇਹ ਪੈ ਚੁੱਕਿਆ ਤੇ ਬੀ ਰਹਿ ਗਿਆ ਪਾਉਣ ਵਾਲਾ, ਤੇ ਬੀ ਥੋੜਾ ਘਣਾ ਹੈਗਾ ਵਿੱਚ। ਤੇ ਬਾਕੀ ਆ ਖੜਾ ਪੈਂਥਰ ਆਪਣਾ, ਕਰੋ ਚੈੱਕ, ਦੇਖੋ। ਤੇ ਆਪਾਂ ਵਲੌਗ ਅਪਲੋਡ ਕਰਤਾ ਹੋਇਆ। ਉਹ ਟਰੈਕਟਰ ਦਾ ਹਾਲ ਦੇਖਿਆ ਤੁਸੀਂ ਉਹ 'ਚ, ਤੇ ਪੂਰਾ ਖਿੱਚਿਆ ਕੱਲ ਉਹਨੂੰ, ਭੱਠੀ ਲਾਲ ਕਰਤੀ ਸੀ। ਸੌਰੀ ਮਿੱਤਰੋ, ਫੋਨ ਬੰਦ ਹੋਣ ਕਾਰਨ ਵਲੌਗ ਨਹੀਂ ਅੱਗੇ ਬਣਿਆ, ਨਹੀਂ ਤੁਹਾਨੂੰ ਭੱਠੀ ਦਿਖਾਉਣੀ ਸੀ, ਕਿਆ ਗੱਲਾਂ ਬਾਤਾਂ ਸੀ। ਚਲੋ ਕੋਈ ਨਹੀਂ, ਕਰੋ ਚੈੱਕ। ਤੇ ਆਹ ਦੂਸਰੇ ਮੋਡ ਦੀ ਵੌਇਸ ਚੈੱਕ ਕਰੋ ਤੇ ਇਹਦੀ ਕਿੱਦਾਂ ਵਾ, ਕੀ ਹਿਸਾਬ ਕਿਤਾਬ ਆ, ਕਰੋ ਚੈੱਕ ਮਾੜਾ ਜਿਹਾ। ਆਹ ਕਰੋ ਚੈੱਕ। ਬਾਕੀ ਆਹ ਖੜੇ ਰਿੰਕੂ ਹੋਣੀ। ਤੇ ਚਲੋ ਅੰਗਰੇਜ਼ ਚਲਾਏਗਾ, ਚੱਲ ਹੋ ਫਿਰ। ਵਾ ਦਾਣੇ ਕੇਰ ਦਿੰਨੇ ਆ, ਕੋਈ ਨਹੀਂ। ਚਲੋ।
ਦਾਣੇ ਇੱਥੇ ਰਿੰਕੂ ਕੇਰੀਏ ਤਵੀ ਦੇ।
ਕਰੋ ਚੈੱਕ। ਆਹ ਦੇਖ ਲਓ। ਲਓ ਬਈ, ਕਹਿੰਦੇ ਟਰੈਕਟਰ ਸਟਾਰਟ ਕਰਤਾ ਹੋਇਆ ਆਪਾਂ, ਕਰੋ ਚੈੱਕ ਮਾੜਾ ਜਿਹਾ। ਤੇ ਬਾਕੀ ਅੰਗਰੇਜ਼ ਦਾ ਰਿਵਿਊ ਲਵਾਂਗੇ ਆਪਾਂ, ਮਾਈਕ ਲਾਉਣੇ ਆ ਤੇ ਕੀ ਹਿਸਾਬ ਕਿਤਾਬ ਆ। ਖੜ ਜਾ ਇੱਕ ਮਿੰਟ। ਆ ਮਾਈਕ ਲਾ ਲਿਆ ਇੱਧਰ। ਧਿਆਨ ਰੱਖੀਂ, ਡਿੱਗ ਨਾ ਪਵੇ, ਨਿਗਾਹ ਰੱਖੀ। ਲਓ ਬਈ, ਟਰੈਕਟਰ ਚਲਾਤਾ ਤੇ ਹਾਂ, ਹਾਂ, ਸਹੀ ਆ। ਬਸ ਨਾਲ ਨਾਲ ਪਰਾਲੀ ਨਾ ਰਵੇ, ਉਹ ਚੈੱਕ ਕਰ ਲਈਂ। ਤੇਰੀ ਵੌਇਸ ਆਉਂਦੀ ਐ ਇੱਥੇ, ਤਾਂ ਲਾਇਆ ਹੋਇਆ। ਇਹ ਟਿਕ ਟਿਕ ਦੀ ਆਵਾਜ਼ ਅੱਜ ਫੇਰ ਆ ਰਹੀ ਸੁਪਰ ਸੀਡਰ ਤੋਂ। ਹੈਂ? ਉਹਦੇ ਨੇੜੇ ਹੋ ਕੇ ਬੋਲ, ਕੀ ਬੋਲਣਾ? ਚੱਲ ਬੋਲ ਕੁਛ ਵੀ।
ਕੀ ਕਹਾਂ ਮੈਂ?
ਕੁਛ ਵੀ ਕਹਿ।
ਮੈਂ ਕਹਿ ਸਕਦਾ ਸੀ ਲੁੱਟ ਰਹੀ ਆ ਇਹ।
ਲੁੱਟ ਰਹੀ ਐ।
ਹਾਂ।
ਇਧਰ ਮਾੜਾ ਬੀ ਬੂ ਚੈੱਕ ਕਰਿਆ।
ਬੀ ਤਾਂ ਓਕੇ ਆ ਜਮਾਂ।
ਪੱਕੀ ਗੱਲ ਆ। ਬਾਕੀ ਇੱਧਰ ਖੜੇ
ਆ ਜਾਂਦਾ ਇਹ ਲੁੱਟਰ ਆ, ਇਹ ਲੁੱਟਰ।
ਤੇ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ ਪੂਰਾ ਵਧੀਆ, ਘੈਂਟ ਗੱਲਬਾਤ, ਕਰੋ ਚੈੱਕ ਤੇ ਸਿਰਾ ਗੱਲਬਾਤ ਆ।
ਆਪਾਂ ਬਣਾਉਣੇ ਉਧਰ ਵਲੌਗ, ਫੋਨ ਤੇ ਗੱਲ ਕਰੀ ਜਾਂਦਾ। ਹਾਂ ਵੀ ਰਿੰਕੂ, ਕੀ ਕਹਿਣਾ ਚਾਹੇਗਾ? ਹੈਂ?
ਕੌਣ ਨਹੀਂ ਗਾ।
ਕਿਉਂ, ਕਹਿਣਾ ਕਿਉਂ ਨਹੀਂ? ਜੇ ਇਹ ਤੇਰਾ ਉਹ ਰਿਹਰਸਲ ਕਰਾਉਣ ਵਾਸਤੇ ਆ, ਕੱਲ ਨੂੰ ਜੇ ਤੇਰੇ ਮੂਹਰੇ ਕੋਈ ਰਿਪੋਰਟਰ ਆ ਗਿਆ ਫੇਰ।
ਅੱਛਾ, ਠੀਕ ਆ।
ਹੋਰ ਕਿੱਥੋਂ ਦੇ ਰਹਿਣ ਵਾਲੇ ਵਿਅਕਤੀ ਹੋ? ਬਈ ਬਾਹਰਲੇ ਬੱਚੇ ਕਹਿੰਦੇ ਅਸੀਂ ਦੇਖ ਕੇ ਆਉਣੀਆਂ ਭੇਡਾਂ, ਤੇ ਚਲੋ ਹੁਣ ਇਹਨਾਂ ਨੂੰ ਦਿਖਾ ਕੇ ਲਿਆਉਣੇ ਆ। ਜਾਂਦੇ ਆ ਭੱਜੇ ਭੇਡਾਂ ਦੇਖਣ ਮਾਰੇ। ਚਲੋ ਬਈ, ਇੱਕ ਭੇਡ ਆ ਵੀ ਰਹੀ। ਓਏ, ਆ ਗਈਆਂ ਭੇਡਾਂ ਹੋਰ। ਪਹਿਲਾਂ ਰਿਐਕਸ਼ਨ ਬਹੁਤ ਘੈਂਟ ਸੀ ਇਹਨਾਂ ਦਾ ਦੇਖ ਕੇ ਇਹਨਾਂ ਨੂੰ, ਤੇ ਲੇਟ ਹੋ ਗਿਆ ਥੋੜ੍ਹਾ ਜਿਹਾ ਕੈਮਰਾ। ਲਓ ਵੀ, ਭੇਡਾਂ ਬੱਕਰੀਆਂ ਦੋਨੇ ਹੀ ਆ ਗਈਆਂ। ਕਰੋ ਜੀ।
ਆਹੋ ਲੈ ਆ, ਮੈਂ ਬੱਕਰੀ ਰੋਕ ਲੂੰ ਮਾੜੀ ਜਿਹੀ।
ਆ ਰੋਕ ਲਿਓ ਮਾੜੀਆਂ, ਇਹ ਜਵਾਕਾਂ ਨੇ ਦੇਖਣੀਆਂ। ਚਲੋ। ਵੇਖੋ ਫਿਰ। ਕਿਹੜੀ ਲੈ ਕੇ ਆਣੀ ਘਰੇ? ਆ ਵੇ, ਇੱਕ ਇੱਧਰੋਂ ਆ ਗਿਆ ਅਰਜੁਨ। ਆ ਵੇ, ਆ ਵੇ।
ਹਟ ਜਾ, ਇਤਨਾ ਵੜ ਦੋ, ਇਤਨਾ ਵੜ।
ਘਾਹ ਹੱਲੀ ਨਹੀਂ ਹੈ ਨਾ, ਤੁਸੀਂ ਬਾਹਰ ਬਾਹਰ ਰਹੋ। ਭੇਡ ਮਾਰੂਗੀ ਉਹ, ਦੂਸਰੀ ਲਿਆਈ ਬੱਕਰੀ। ਆ ਕਾਲੀ ਜਿਹੀ ਲੈ ਆ, ਨਿੱਕੀ ਜਿਹੀ। ਇਹ ਮਾਰਦੀ ਵੀ ਬਹੁਤ ਭੈੜੀ ਹੁੰਦੀ ਹੈ, ਦੇਖ ਲਈ। ਇਹ ਦੇ ਲੈ ਲੈ, ਫੜ ਲੇਗਾ ਅੱਜ। ਆ ਓਏ, ਆ ਓਏ, ਓਏ, ਆ ਓਏ। ਓ, ਚੱਕ ਲਈ, ਚੱਕ ਲਈ। ਆ ਵੇ, ਆ ਵੇ, ਹੱਥ ਲਾਉਣੇ ਇਹਨਾਂ ਨੇ।
ਉਹਨੂੰ ਐਂ ਖਾ ਲਾਂ ਮੈਂ।
ਹਾਂ।
ਲੈ ਆ ਜਾਓ।
ਇਹ ਭਾਈ ਦੀਆਂ ਬਹੁਤ ਤਗੜੀਆਂ ਜਾਨ, ਪਤਾ ਕਿੰਨੀ ਇਹਨਾਂ Sonalika ਜਿੰਨੀ ਆ। ਉਹ ਮੇਮਣਾ ਲੈ ਜਾਂਦਾ ਆ। ਠੀਕ ਆ, ਆ ਜਾਓ। ਉਹ ਬੋਲਦਾ ਵੀ ਹੈ, ਦੇਖ ਲਓ, ਕਹਿੰਦਾ ਹੈਲੋ।
ਆ ਜਾਓ। ਲਾ ਲਾ ਹੱਥ ਲੈ।
ਓਏ, ਕਿਉਂ? ਉਹ ਕਹਿੰਦੀ ਨਾ। ਛੱਡ ਦਈਏ? ਹੈਂ ਜੱਪੂ?
ਲੈ ਲਾ ਹੱਥ, ਕੋਈ ਨਹੀਂ ਆ ਮੇਰੇ ਕੋਲ।
ਲਾ ਲਾ ਹੱਥ, ਦੇਖ ਲਾ।
ਹੈਗਾ ਬਈ ਮੇਮਣਾ ਹੈਗਾ ਕੋਈ ਨਿੱਕਾ ਜਿਹਾ?
ਇਹ ਬਾਈ ਬਸ ਆਹੀ ਹੈ।
ਹਾਂ ਹਾਂ।
ਹਾਂ, ਮੇਮਣੇ ਮਰ ਮੁਰ ਜਾਂਦੇ ਵੀਰੇ।
ਹਾਂ ਹਾਂ।
ਮਸਾਂ ਬਚਾਈ।
ਨਹੀਂ ਤਾਂ ਲੈ ਦਿੰਦੇ ਜਵਾਕਾਂ ਨੂੰ, ਇਹਨਾਂ ਨੂੰ ਜ਼ਿਆਦਾ।
ਨਹੀਂ, ਹੈ ਨਹੀਂ ਕੋਈ ਵੀਰੇ।
ਹਾਂ ਹਾਂ, ਉਹ ਲੱਤਾਂ ਵਿੱਚ ਦੀ ਲੰਘ ਗਈ ਉਹ।
ਦੇਖਿਆ? ਇੱਧਰ ਨੂੰ ਜਾ ਥੋੜਾ। ਕੀ ਲਿਆਉਣਾ ਹੁਣ, ਕਿਹੜੀ ਲਿਆਉਣਾ, ਫੜ ਕੇ ਦੱਸ।
ਬੇਬੀ ਹੈ।
ਥੱਲੇ ਦੇਖ, ਬਾਹਰ ਰਹੀ।
ਹੈਂ ਜੱਪੂ, ਜੱਪੂ ਲੈ ਕੇ ਜਾਣੀ ਹੈ ਘਰੇ ਇੱਕ? ਹੈਂ? ਇੱਧਰ ਨੂੰ ਮੂੰਹ ਕਰਕੇ ਦੱਸ, ਲੈ ਕੇ ਜਾਣੀ ਹੈ? ਇਹ ਠੀਕ ਹੈ। ਅਰਜਨ ਤੂੰ ਦੱਸ, ਲੈ ਜਾਣੀ ਹੈ? ਚੱਲ ਫਿਰ ਲੱਭਦੇ ਆਪਾਂ, ਨਿੱਕੀ ਜਿਹੀ ਲਿਆਵਾਂ, ਬੇਬੀ ਲਿਆਵਾਂਗੇ, ਠੀਕ ਆ? ਨਿੱਕੀ ਜਿਹੀ ਲੱਭ ਕੇ ਲਿਆਵਾਂਗੇ ਫਿਰ। ਠੀਕ, ਠੀਕ ਹੈ ਜੀ। ਠੀਕ ਹੈ ਬਈ।
ਇਹ ਖੜ ਜਾ ਇੱਧਰ, ਉਹ ਕੰਡੇ ਆ ਪੁੱਤ।
ਆਓ।
ਕੰਡੇ ਆ ਪੁੱਤ, ਕੰਡੇ ਆ, ਕੰਡੇ ਆ।
ਘਰੋਂ ਜਾ ਕੇ ਜੋ ਬਰੋ, ਅੱਜ ਫਿਰ ਵੱਟਾਂ ਤੇ ਟਰੈਕਟਰ ਚਲਾਦਾ ਆਪਾਂ। ਜਾਂਦਾ ਨਾ ਪੂਰਾ ਪੂਰਾ, ਦੇਖੋ ਫਿਰ। ਦੇਖੋ, ਸਿਰਾ ਪਿੱਛੇ ਹੈਗਾ ਸੁਪਰ ਸੀਡਰ ਆਪਣੇ 8 ਫੁੱਟਾ। ਦੇਖੋ ਕਰਾਂ।